Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, आज के व्लॉग में आप सभी का स्वागत है। ਕੀ ਹੋ ਰਿਹਾ? ਬਹੁਤ ਤੇਰੇ ਨਾਲ ਹੋਣਾ ਇਹ ਬੜਾ ਉਹ ਕਰਦੀ ਏ, ਕਿਉਂਕਿ ਬੋਬੀ ਇਹਦੀ ਦੇਖਭਾਲ ਕਰਦਾ ਹੈ। ਬੋਬੀ ਨਾਲ ਵਧੀਆ ਰਹਿੰਦੀ ਹੈ, ਉਦਾਂ ਕਿਸੇ ਨੂੰ ਨੇੜੇ ਨਹੀਂ ਆਉਣ ਦਿੰਦੀ, ਚਾਹੇ ਮੈਂ ਹੀ ਹੂੰ ਨਾ। Hello, hi, excuse me. So guys, ਜਿੱਦਾਂ ਕਿ ਤੁਹਾਨੂੰ ਕੱਲ ਮੈਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਮੈਂ ਤੁਹਾਨੂੰ ਵਲੌਗ ਅਗਲੇ ਵਲੌਗ ਵਿੱਚ ਦੱਸੂੰਗੀ ਕਿ ਆਪਾਂ ਕੰਮ ਤੇ ਗਏ ਆ। ਸੋ ਗਾਇਜ਼, ਮੈਂ ਐਕਚੁਅਲੀ ਫੋਨ ਕਰ ਦਿੱਤਾ ਸੀ ਮੈਮ ਨੂੰ, ਕਹਿ ਦਿੱਤਾ ਸੀ ਕਿ ਮੈਮ ਮੈਂ ਨਹੀਂ ਆ ਸਕਦੀ। ਬਾਰਿਸ਼ ਨਾ ਅੱਜ ਪੂਰਾ ਦਿਨ ਪੈਂਦੀ ਰਹੀ ਆ, ਹੁਣ ਹੀ ਥੋੜਾ ਟਾਈਮ ਹੀ ਹੋਇਆ ਨਾ ਮੰਮੀ ਬਾਰਿਸ਼ ਰੁਕੀ ਨੂੰ। ਕਿਆ ਮੇਰੀ ਫੋਟੋ ਸਹੀ ਆ ਰਹੀ ਹੈ?
ਮੈਂ ਤਾਂ ਇੱਧਰ ਹੀ ਹੋ ਗਈ। ਹਾਂ, ਨਾ ਪਰਾਂ ਛੱਡ ਦੇ।
ਕੋਈ ਗੱਲ ਨਹੀਂ, ਇਹ ਕੀ ਕਰਨਾ ਇੱਧਰ ਨਹੀਂ ਆ, ਉਹ ਉੱਧਰ ਸੁੱਟਣਾ। ਸੋ ਗਾਇਜ਼, ਬਾਰਿਸ਼ ਪੂਰਾ ਦਿਨ ਪੈਂਦੀ ਰਹੀ ਹੈ, ਜਿਹਦੇ ਕਰਕੇ ਅੱਜ ਦੀ ਹੋ ਗਈ ਸੀ ਛੁੱਟੀ। ਤੇ ਉਸ ਤੋਂ ਬਾਅਦ ਕਾਫੀ ਦਿਨਾਂ ਤੋਂ ਨਾ ਮੇਰੀ ਨੀਂਦ ਪੂਰੀ ਨਹੀਂ ਹੋ ਰਹੀ ਸੀ, ਤਾਂ ਮੈਂ ਸੋ ਰਹੀ ਸੀ। ਤੇ ਹੁਣ ਆਪਾਂ ਉੱਠੇ ਆ। ਇੱਕ ਮਿੰਟ, ਇੱਕ ਮਿੰਟ, ਖਾਣ ਵਾਲੇ ਪੂਛ ਮਾਰੀ, ਪੂਛ ਮਾਰੀ ਇਹਨੇ। ਸੋ ਗਾਇਜ਼, ਵਿਊ ਦੇਖੋ ਕਿੰਨਾ ਸੋਹਣਾ ਹੈ ਨਾ। ਸੋ ਨਾ ਆਪਣਾ ਛੁੱਟੀ ਅੱਜ ਦੀ ਹੋ ਗਈ ਸੀ ਕਿਉਂਕਿ ਬਾਰਿਸ਼। ਕਲੈਕਸ਼ਨ ਵੀਡੀਓ ਆਪਣੀ ਦੂਸਰੇ ਚੈਨਲ ਤੇ ਆਈ, ਚੈੱਕ ਕਰੋ ਸਾਰੇ ਜਾਣੇ। ਜਿਹੜੇ ਮੇਰੇ ਭੈਣ ਭਰਾ ਨਵੇਂ ਆ, ਨਵੇਂ ਚੈਨਲ ਸਬਸਕ੍ਰਾਈਬ ਸਪੋਰਟ ਕਰੋ ਹਨਾ। ਬਾਕੀ ਉਹਦੇ ਤੇ ਆਪਣਾ ਸੈਲਫ ਮੇਕਅਪ ਵੀ ਮੈਂ ਅੱਗੇ ਨਿਊ ਵੀਡੀਓ ਵੀ ਜ਼ਰੂਰ ਸ਼ੇਅਰ ਕਰੂੰਗੀ ਬਹੁਤ ਜਲਦੀ। ਤੇ ਇੱਧਰ ਬੋਬੀ ਕਹਿੰਦਾ ਕੰਮ ਕਰ ਰਿਹਾ, ਇਹ ਸਵੇਰ ਵੀ ਕੰਮ ਕਰ ਰਿਹਾ ਸੀਗਾ ਤੇ ਹੁਣ ਵੀ ਕੰਮ ਹੀ ਕਰ ਰਿਹਾ। ਇੱਥੇ ਇੱਟਾਂ ਉੱਟਾਂ ਜੋੜ ਰਿਹਾ, ਸਫਾਈ ਸਫੂਈ ਕਰ ਰਿਹਾ। ਕਰੋ ਕਰੋ, ਵੈਰੀ ਗੁੱਡ। ਤੇ ਬਾਰਿਸ਼ ਕਾਰਨ ਵੈਸੇ ਨਾ ਗੱਡੀ ਦੇ ਉੱਪਰ ਬੋਬੀ ਕਵਰ ਕਿਉਂ ਨਹੀਂ ਦਿੱਤਾ ਅੱਜ? ਅੱਛਾ, ਕਵਰ ਉਤਾਰ ਦਿੱਤਾ ਸੀ ਤਾਂ ਕਿ ਬਾਰਿਸ਼ ਕਾਰਨ ਨਾ ਇਹਦਾ ਘੱਟਾ ਮਿੱਟੀ ਜੋ ਵੀ ਸੀ ਉਹ ਆਪਣਾ ਲਿਥ ਜੇ, ਵਾਸ਼ ਹੋ ਗਈ। ਚਲੋ ਇਸ ਨਾਲ ਵੀ ਹਾਲੇ ਵੀ ਪਾਣੀ ਹੈ ਨਾ, ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਰਹੀ ਹੈ। ਬਾਕੀ ਆਪਾਂ ਵੀ ਹੁਣ ਕੰਮ ਕਰਦੇ ਹਾਂ, ਉੱਠੇ ਆ ਤਾਂ ਕੰਮ ਕਰਦੇ ਆ ਘਰ ਦਾ। ਇੱਧਰ ਕਹਿੰਦੇ ਸੋ ਹੇ ਗਾਇਜ਼, ਦੇਖ ਲਓ ਜਿਵੇਂ ਤੁਹਾਡੀ ਮਰਜ਼ੀ ਲੱਗਦੀ ਆ। ਆਪਾਂ ਨਾ ਕੱਪੜੇ ਐਕਚੁਅਲੀ ਮੈਨੂੰ ਲੱਗਦਾ ਗਿੱਲੇ ਨੇ, ਇੱਧਰ ਵਾਸ਼ ਕੀਤੇ ਸੀ ਸਵੇਰ ਸਵੇਰ।
ਉਹਨਾਂ ਦਾ ਮੰਮੀ ਨਾਮ ਕੀ ਸੀ ਉਹਨਾਂ ਦਾ? ਗਾਇਸ, ਇੱਕ ਨਾ ਮੇਰਾ ਛੋਟਾ ਜਿਹਾ ਮੈਸੇਜ ਹੈ। ਇੱਧਰ ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ। ਕੜਾਈ ਨੂੰ ਮੈਂ ਧਰ ਦਿੱਤਾ ਹੈ ਗੈਸ ਦੇ ਉੱਪਰ, ਤੇਲ ਵੈਸੇ ਵੀ ਗਰਮ ਹੋ ਗਿਆ ਸੀ ਪਹਿਲਾਂ, ਵੀਡੀਓ ਮੈਂ ਹੁਣ ਕੀਤੀ ਹੈ ਸਟਾਰਟ। ਇੱਕ ਨਾ ਮੇਰਾ ਸਾਰਿਆਂ ਨੂੰ ਛੋਟਾ ਜਿਹਾ ਮੈਸੇਜ ਹੈ, ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਨਾ ਇੱਕ ਭਰਾ ਦੀ, ਆਪਣਾ ਜਿਹੜੇ ਬਾਹਰ ਨੇ, ਕਿਸੇ ਲਾਈਫ ਐਕਸੀਡੈਂਟ ਕਰਕੇ ਉਹਨਾਂ ਦਾ ਜੋ ਸਜ਼ਾ ਮਿਲ ਰਹੀ ਹੈ ਉਹਨਾਂ ਨੂੰ, ਹਨਾ, ਤੇ ਬਹੁਤ ਮੈਨੂੰ ਇਹ ਸੁਣ ਕੇ ਦੁੱਖ ਲੱਗਾ। ਬਾਕੀ ਜਿਹੜੇ ਵੀ ਆਪਣੇ ਪੰਜਾਬ ਵਿੱਚ ਜਿਹੜੀ ਮੇਰੀ ਆਡੀਅੰਸ ਵੇਖਦੀ ਹੈ ਨਾ, ਉਹਨਾਂ ਨੂੰ ਮੈਂ ਇਹੀ ਮੈਸੇਜ ਕਰਨਾ ਚਾਹੁੰਦੀ ਹਾਂ, ਜੋ ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਆ, ਤੁਸੀਂ ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰੋ ਤਾਂ ਕਿ ਜਿੰਨੀ ਹੋ ਸਕਦਾ ਸਜ਼ਾ ਤਾਂ ਹੁਣ ਉਹ ਕਹਿ ਰਹੇ ਨੇ ਕਿ, ਬਟ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਵੋਟ ਵਗੈਰਾ ਵੱਧ ਤੋਂ ਵੱਧ ਸਾਰੇ ਹੈਲਪ ਕਰੋ, ਕਿਉਂਕਿ ਇਨਸਾਨਾਂ ਤੋਂ ਗਲਤੀਆਂ ਹੁੰਦੀਆਂ ਹਨਾ, ਕਈ ਇਨਸਾਨਾਂ ਤੋਂ ਨਹੀਂ ਵੀ ਹੁੰਦੀਆਂ ਪਰ ਗਲਤ ਬਣਾਇਆ ਜਾਂਦਾ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਭਰਾ ਤੋਂ ਕੋਈ ਵੀ ਗਲਤੀ ਨਹੀਂ ਹੋਏਗੀ ਹਨਾ, ਮੈਂ ਉਹਨਾਂ ਦੇ ਹੱਕ ਵਿੱਚ ਆ, ਮੈਂ ਭਰਾ ਨੂੰ ਸਪੋਰਟ ਕਰਦੀ ਹਾਂ, ਪਰ ਜਿੰਨੇ ਵੀ ਆਡੀਅੰਸ ਮੇਰੀ ਵੀਡੀਓ ਵੇਖਦੀ ਹੈ ਨਾ, ਵੱਧ ਤੋਂ ਵੱਧ ਤੁਸੀਂ ਵੀ ਸਪੋਰਟ ਕਰੋ, ਕਿਉਂਕਿ ਇਨਸਾਨ ਤੋਂ ਹੀ ਗਲਤੀ ਹੁੰਦੀ ਹੈ ਪਰ ਕਈ ਇਨਸਾਨਾਂ ਤੋਂ ਗਲਤੀ ਨਹੀਂ ਹੁੰਦੀ, ਜੋ ਕਿ ਉਹ ਗਲਤੀ ਦਾ ਪੁਤਲਾ ਇੱਕ ਬਣ ਜਾਂਦਾ ਹੈ ਹਨਾ। ਤਾਂ ਜੋ ਭਰਾ ਤੋਂ ਹੋਇਆ। ਗਾਇਸ, ਕੜਾਈ ਆਪਾਂ ਰੱਖ ਦਿੱਤੀ ਹੈ ਗੈਸ ਦੇ ਉੱਪਰ। ਉਸ ਤੋਂ ਬਾਅਦ ਕੜਾਹ ਲੈਣਾ ਕੜਛੀ
ਹਾਂ, ਇਹ ਲੈ ਲਓ।
ਏਦਾਂ ਹੀ ਪਾ ਲੈਣਾ। ਸੋ ਹੇ ਗਾਇਸ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮਿਕਸ ਸਬਜ਼ੀ, ਜਿਹਦੇ ਕਰਕੇ ਤੇਲ ਗਰਮ ਆਪਣਾ ਪੂਰੀ ਤਰ੍ਹਾਂ ਹੋ ਚੁੱਕਿਆ ਆ। ਇਹਦੇ ਵਿੱਚ ਲਾਲ ਆਲੂ ਹੈ, ਬੈਂਗਣੀ ਹੈ, ਆਪਣਾ ਪਿਆਜ਼ ਹੈ, ਮਿਰਚਾਂ ਨੇ, ਸਭ ਕੁਝ। ਅਰਬੀ ਵੀ ਹੈ।
ਹੂੰ, ਅਰਬੀ ਵੀ ਪਾਈ।
ਅੱਛਾ, ਮਤਲਬ ਕਿ ਅੱਜ ਮਿਕਸ ਜੀ ਸਬਜ਼ੀ ਬਣਨ ਲੱਗੀ ਹੈ। ਕੱਟ ਕਰਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਹੁਣ ਇਹਨੂੰ ਆਪਾਂ ਤੇ ਸੌਰੀ ਜ਼ੀਰਾ ਪਾਉਣਾ। ਕੈਮਰਾ ਥੋੜਾ ਜ਼ੀਰਾ ਪਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਵਿੱਚ ਪਾ ਦਾਂਗੇ। ਸੋ ਗਾਇਸ, ਅੱਜ ਬਣਾਉਣ ਲੱਗੇ ਜੀ ਮਿਕਸ ਸਬਜ਼ੀ। ਸੋ ਹੇ ਗਾਇਸ, ਇਸ ਦੇ ਉੱਪਰ ਆਪਾਂ ਪਲੇਟ ਦੇ ਦਾਂਗੇ, ਇਹ ਬਣੇਗੀ। Then ਉਹਨਾਂ ਟਾਈਮ ਆਪਾਂ ਸਫਾਈ ਕਰ ਦਿੰਨੇ ਆ, ਬਰਤਨ ਸਾਰੇ ਧੋਣ ਵਾਲੇ ਨੇ।
ਮੇਰੇ ਵੀ ਹੋਣ ਲੱਗ ਗਏ। ਡਸਟਬਿਨ ਲੈ ਕੇ ਆਉਣਾ ਸੀ।
ਬਾਹਰ ਰੱਖਿਆ ਹੋਇਆ।
ਸੋ ਹੇ ਗਾਇਜ਼, ਬਰਤਨ ਆਪਾਂ ਸਾਰੇ ਕਰ ਚੁੱਕੇ ਹਾਂ ਸਾਫ਼। ਉਸ ਤੋਂ ਬਾਅਦ ਮੈਂ ਆਪਣਾ ਸਬਜ਼ੀ ਵੀ ਬਣ ਗਈ ਹੈ। ਇਹਦੇ ਵਿੱਚ ਆਪਾਂ ਲੂਣ ਮਿਰਚ ਪਾਉਂਦੇ ਆ, ਦੇਖ ਸਕਦੇ ਹੋ। ਉਸ ਤੋਂ ਬਾਅਦ ਨਾ ਮਿਕਸ ਕਰ ਦਿੰਦੇ। ਮਿਕਸ ਸਬਜ਼ੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵਿੱਚ ਅਰਬੀ, ਬੈਂਗਣੀ, ਪਿਆਜ਼, ਆਲੂ, ਮਿਰਚਾਂ ਸਾਰਾ ਕੁਝ ਕੱਟ ਕਰਕੇ ਚੰਗੀ ਤਰ੍ਹਾਂ ਵਾਸ਼ ਕਰਕੇ ਤੇਲ ਗਰਮ ਕਰਕੇ ਵਿੱਚ ਜ਼ੀਰਾ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਬਣਾ ਕੇ ਪਕਾ ਕੇ then ਵਿੱਚ ਲਾਸਟ ਤੇ ਲੂਣ ਮਿਰਚ ਪਾ ਦਿੱਤਾ। ਸਬਜ਼ੀ ਬਣ ਕੇ ਹੋ ਚੁੱਕੀ ਹੈ ਜੀ ਆਪਣੀ ਰੈਡੀ। ਮਿਰਚਾਂ ਜ਼ਿਆਦਾ ਨਹੀਂ ਪੈ ਗਈਆਂ ਥੋੜ੍ਹੀਆਂ? ਤੇ ਠੀਕ ਹੈ,
ਕੋਈ ਚੱਕਰ ਨਹੀਂ।
ਵੈਸੇ ਸੁੱਕੀ ਤਾਂ ਵਧੀਆ ਦਹੀਂ ਨਾਲ ਵਧੀਆ ਲੱਗੇਗਾ ਪਰੌਂਠੇ ਹਨਾ ਨਾਲ।
ਐ ਨਹੀਂ, ਇੰਨੀਆਂ ਨਹੀਂ ਮਿਰਚਾਂ, ਥੋੜੀਆਂ ਨੇ ਸਬਜ਼ੀ ਦੇ ਹਿਸਾਬ ਨਾਲ।
ਸੋ ਗਾਇਜ਼, ਸਬਜ਼ੀ ਆਪਣੀ ਪਲੇਟ ਦੇ ਨਾ ਉੱਪਰ ਬੰਦ ਕਰਨਾ।
ਹਾਂ।
ਗਾਇਜ਼, ਬਿਲਕੁਲ ਗੈਸ ਸਲੋ ਕਰ ਦਿੱਤਾ ਐਂਡ ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ। ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਵੀਡੀਓ ਕਿੱਦਾਂ ਲੱਗੀ। ਬਾਕੀ ਆਪਾਂ ਬਰਤਨ ਵੀ ਸਾਰੇ ਸਾਫ਼ ਕਰ ਦਿੱਤੇ ਆ, ਇਧਰ ਆਟਾ ਵੀ ਗੁੰਦ ਦਿੱਤਾ ਹੈ। ਇਹਦੇ ਉੱਪਰ ਪਲੇਟ ਦੇ ਨਾ,
ਹਾਂ, ਦੇ ਦੇ।
ਛੋਟੀ ਪਲੇਟ। Then final ਆਪਣਾ ਰਸੋਈ ਦਾ ਸਾਰਾ ਕੰਮ ਹੋ ਚੁੱਕਿਆ ਡਨ। ਅੱਜ ਬਹੁਤ ਬਾਰਿਸ਼ ਦੇ ਕਾਰਨ ਮੈਂ ਜਾ ਨਹੀਂ ਸਕੀ ਕੰਮ ਤੇ, ਮੈਨੂੰ ਫੀਲ ਵੀ ਹੋ ਰਿਹਾ, ਬਟ ਹੁਣ ਆਪਾਂ ਕੀ ਕਰ ਸਕਦੇ ਹਾਂ ਹਨਾ। Then ਕੱਲ ਜਾਊਂਗੀ ਮੈਂ, ਉਸ ਤੋਂ ਪਹਿਲਾਂ ਮੈਂ ਹੁਣ ਹੀ ਸਾਰਾ ਕੰਮ ਕਰ ਦਿੰਨੀ ਆ ਹਨਾ। ਅੱਜ ਪੋਚੇ ਵੀ ਨਹੀਂ ਲਗਾਏ ਹੈਗੇ, ਪੋਚੇ ਸਾਰੀ ਸਫਾਈ ਕਰ ਦਿੰਨੀ ਆ ਤਾਂ ਕਿ ਮੈਨੂੰ ਮਾਰਨਿੰਗ ਟਾਈਮ ਨਾ ਕਰਨਾ ਪਵੇ ਕੁਛ ਹਨਾ। ਵੈਸੇ ਇੰਨਾ ਹੈ ਕਿ ਇੱਕ ਵਾਰੀ ਸਫਾਈ ਹੋ ਜਾਈਏ ਹਨਾ, ਫਿਰ ਇੰਨੀ ਛੇਤੀ ਖਲਾਰਾ ਨਹੀਂ ਆਪਣੇ ਪੈਂਦਾ ਹੈਗਾ।
ਹੂੰ।
ਸੋ ਜਲਦੀ ਜਲਦੀ ਕੰਮ ਕਰਦੇ ਹਾਂ ਐਂਡ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਵੀਡੀਓ ਕਿੱਦਾਂ ਲੱਗੀ। ਇਹ ਵਾਲੀ ਸਬਜ਼ੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵਿੱਚ ਤੁਸੀਂ ਹੋਰ ਵੀ ਬਹੁਤ ਕੁਝ ਐਡ ਕਰ ਸਕਦੇ ਹੋ, ਸ਼ਿਮਲਾ ਮਿਰਚ ਵੀ, ਭਿੰਡੀਆਂ ਵੀ ਹਨਾ ਮੰਮੀ, ਹੋਰ ਵੀ ਕਾਫੀ ਕੁਝ ਪਾ ਸਕਦੇ ਹੋ ਸਬਜ਼ੀਆਂ।
ਹੂੰ। ਹਾਂ, ਸੁੱਕੀ ਸਬਜ਼ੀ ਬਣ ਜਾਂਦੀ ਹੈ।
ਬਾਕੀ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਜੀ ਗੱਲ ਮੈਂ ਰੋਟੀ ਖਾਵਾਂ।
ਸਬਜ਼ੀ ਵੇਖ ਕੇ।
ਸਬਜ਼ੀ ਵੇਖ ਕੇ ਨੀ ਮੈਨੂੰ ਬਹੁਤ ਭੁੱਖ ਲੱਗੀ, ਸੁਬਾਹ ਦੀ ਖਾਧੀ ਹੋਈ ਰੋਟੀ।
ਹੈਂ। ਪਕਾਉਣੇ ਆ ਰੋਟੀ।
ਸੋ ਗਾਇਜ਼, ਮੈਂ ਵੀ ਖਾਣਾ ਖਾਣੀ ਆ, ਬਸ ਸਬਜ਼ੀ ਆਪਣੀ ਬਣ ਚੁੱਕੀ ਹੈ ਰੋਟੀ, ਪਰ ਸਭ ਤੋਂ ਪਹਿਲਾਂ ਮੈਂ ਰੋਟੀ ਖਾਣਾ, ਉਸ ਤੋਂ ਬਾਅਦ ਆਪਾਂ ਸਾਰੇ ਖਿਲਾਰੇ ਵਲਾਰੇ ਚੱਕਦੇ ਹਾਂ। ਬਾਕੀ ਆਪਾਂ ਕੱਪੜੇ ਵਾਸ਼ ਕੀਤੇ ਸੀ, ਬਾਰਿਸ਼ ਦੇ ਕਾਰਨ ਗਿੱਲੇ ਹੋ ਗਏ ਸੀਗੇ ਤੇ ਉਹ ਫਿਰ ਉਦਾਂ ਹੀ ਆਪਾਂ ਅੰਦਰ ਸੁੱਕਣੇ ਪਾ ਦਿੱਤੇ, ਹੱਲੇ ਗਿੱਲੇ ਆ ਉਹ ਆਪਾਂ ਤੈਅ ਹੱਲੇ ਨਹੀਂ ਕਰ ਸਕਦੇਗੇ। ਬਾਕੀ ਹਨਾ ਇੱਦਾਂ ਹੈ ਕਿ ਵਿੱਚੇ ਜਾ ਹੀ ਧੁੱਪ ਨਿਕਲ ਜਾਂਦੀ, ਵਿੱਚੋਂ ਹੀ ਬੱਦਲ ਆ ਜਾਂਦੇ, ਪਤਾ ਨਹੀਂ ਕਿਵੇਂ, ਪਰ ਹੁਣ ਨਹੀਂ, ਹੁਣ ਬੱਦਲ ਨਹੀਂ ਆਉਂਦੇ ਹੈਗੇ। ਬਹੁਤ ਬੱਦਲ ਆ ਚੁੱਕੇ, ਬਹੁਤ ਮੀਂਹ ਪੈ ਚੁੱਕਿਆ ਸਵੇਰ ਦਾ। ਹੁਣ ਵਿਊ ਚੈੱਕ ਕਰੋ, ਹੁਣ ਸੂਰਜ ਨਿਕਲਿਆ ਹੋਇਆ ਹੈਗਾ। ਸੋ ਗਾਇਸ, ਮਿਲਦੇ ਆ ਜੀ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Good good good. ਲਓ ਜੀ, ਮੁੰਡੇ ਨੇ ਕਹਿੰਦੀ ਜਗ੍ਹਾ ਬਣਾ ਲਈ ਇੱਥੋਂ ਲੰਘਣ ਦੀ, ਇੱਥੇ ਹੁਣ ਕੁਤਰਿਆ ਕਰੂਗਾ ਪੱਠੇ। ਇੱਧਰ ਇੱਟਾਂ ਜੋੜ ਦਿੱਤੀਆਂ, ਕੰਧ ਜੀ ਬਣਾ ਦਿੱਤੀ ਹੈ। ਸਵੇਰ ਦਾ ਲੱਗਾ ਹੋਇਆ ਮੁੰਡਾ ਕਹਿੰਦੇ ਆਵੇ ਇੱਥੇ ਹੁਣ ਪੱਠੇ ਕੁਤਰਿਆ ਕਰੂਗਾ। ਉਧਰ ਨੂੰ ਰਸਤਾ ਇਹਨੇ ਬਣਾ ਲਿਆ ਲੰਘਣ ਦਾ। ਨਸੀਲਾ, ਰੋਟੀ ਖਾਣੀ? ਖਾਈਏ? ਹੁਣ ਨਾ ਮੈਂ ਇਦਾਂ ਕਰਦੀ ਆ, ਪਹਿਲਾਂ ਆਪ ਦਾ ਖਾਣਾ ਬਣਾਉਣੀ ਆ, ਖਾਣਾ ਖਾਣ ਤੋਂ ਬਾਅਦ ਨਸੀਲਾ ਦੀ ਵੀ ਰੋਟੀ ਬਣਾਉਂਦੇ ਆ ਆਪਾਂ ਤੇ ਖਾਣਾ ਖੂਣਾ ਖਾਂਦੇ ਆ ਆਪਾਂ। ਬਾਕੀ ਜਿਹੜੇ ਮੇਰੇ ਭੈਣ ਭਰਾ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਇਹ ਹੁਣ ਕੀ ਕਰ ਰਿਹਾ? ਪੱਲੀ ਵਾਸ਼ ਕਰ ਰਿਹਾ। ਮਾਰਨਿੰਗ ਜਾਏਗਾ ਨਾ ਸਕੂਲ? ਹਾਂ ਬੋਈ, ਗੁੱਡ। ਜਾਣਾ ਹੈ, ਜਾਣਾ ਹੈ, ਆਪਣੀ ਸਕੂਲ ਦੀ ਤਿਆਰੀ ਕਰ ਲਾ। ਸੋ ਹੇ ਐਵਰੀਵਨ, ਹੁਣ ਇਸ ਤੋਂ ਬਾਅਦ ਮੈਂ ਘਰ ਦਾ ਕੰਮ ਕਰਨਾ, ਚਾਹੇ ਖਾਣਾ ਹੀ ਖਾਣਾ। ਤਾਂ ਬਾਕੀ ਤੁਹਾਨੂੰ ਘੈਂਟ ਜੇ ਵਲੌਗ ਦੇ ਵਿੱਚ ਮਿਲਦੇ ਆ। ਤੁਹਾਡੇ ਲਈ ਬਹੁਤ ਜਲਦੀ ਇੱਕ ਫਨੀ ਜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜੇਕਰ ਉਹ ਵੇਖਣਾ ਚਾਹੁੰਦੇ ਹੋ। ਵੈਸੇ ਤਾਂ ਮੈਂ ਬਣਾ ਚੁੱਕੀ ਹਾਂ, ਜੇਕਰ ਚਾਹੁੰਦੇ ਹੋ ਕਿ ਮੈਂ ਪੋਸਟ ਪਬਲਿਕ ਕਰਾਂ ਤਾਂ ਬਹੁਤ ਜਲਦੀ ਮੇਰੀ ਵੀਡੀਓ ਆਏਗੀ। ਬਾਕੀ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ 'ਚ।